ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ Bikram Singh Majithia ਦੀ ਜਮਾਨਤ ਨੂੰ ਲੈ ਕੇ ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ। ਇੱਕ ਪਾਸੇ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਇਹੀ ਗੱਲ ਕਹੀ ਸੀ ਕਿ ਪੰਜਾਬ ਦੇ ਲੋਕ ਇਸ ਗੱਲ ਤੇ ਭਰੋਸਾ ਰੱਖਣ ਕਿ Bikram Singh Majithia Nabha ਦੀ ਜੇਲ੍ਹ ਦੇ ਵਿੱਚੋਂ ਨਹੀਂ ਨਿਕਲਣ ਦੇਵਾਂਗੇ, ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੂੰ ਅੱਜ ਬਹੁਤ ਵੱਡਾ ਝਟਕਾ, ਯਾਨੀ ਪੰਜਾਬ ਦੇ ਉਹਨਾਂ ਲੋਕਾਂ ਦਾ ਭਰੋਸਾ ਉਸੇ ਗੱਲ ਤੇ ਟਿਕਿਆ ਸੀ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Bikram Singh Majithia ਦੀ ਜ਼ਮਾਨਤ ਨੂੰ ਲੈ ਕੇ ਬੜੀ ਵੱਡੀ ਖਬਰ ਸਾਹਮਣੇ ਆ ਗਈ ਹੈ। Bikram Singh Majithia ਦੀ ਜ਼ਮਾਨਤ ਨੂੰ ਲੈ ਕੇ ਕੇਸ ਜਿਹੜਾ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ ਤੇ ਸੁਖਬੀਰ ਸਿੰਘ ਬਾਦਲ ਨੇ ਪੈੱਗ ਲਾ ਕੇ ਬੜਾ ਹੀ ਵੱਡਾ ਦਾਅਵਾ ਕੀਤਾ ਹੈ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ bikram majithia ਨੂੰ ਜੇਲ੍ਹੋਂ ਬਾਹਰ ਕਰ ਲਾਂਗੇ, ਜਦਕਿ ਦੂਸਰੀ ਤਰਫ ਸੀਐਮ ਪੰਜਾਬ ਭਗਵੰਤ ਮਾਨ ਨੇ ਕਿਹਾ ਕਿ ਕਿਸੇ ਵੀ ਸੂਰਤ bikram majithia ਨੂੰ ਬਾਹਰ ਨਹੀਂ ਆਉਣ ਦਾਂਗੇ ਤੇ ਪੰਜਾਬ ਦੇ ਲੋਕਾਂ ਦੀ ਡਿਮਾਂਡ ਹੈ Bikram Singh Majithia ਨੂੰ ਜੇਲ੍ਹੋਂ ਬਾਹਰ ਨਹੀਂ ਆਉਣ ਦੇਣਾ ਚਾਹੀਦਾ। Bikram Singh Majithia ਦੀ ਜ਼ਮਾਨਤ ਨੂੰ ਲੈ ਕੇ ਇਹ ਸਾਰਾ ਕੀ ਮਾਮਲਾ ਹੈ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ Bikram Singh Majithia ਦੀ ਜਮਾਨਤ ਨੂੰ ਲੈ ਕੇ ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ। ਇੱਕ ਪਾਸੇ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਇਹੀ ਗੱਲ ਕਹੀ ਸੀ ਕਿ ਪੰਜਾਬ ਦੇ ਲੋਕ ਇਸ ਗੱਲ ਤੇ ਭਰੋਸਾ ਰੱਖਣ ਕਿ Bikram Singh Majithia Nabha ਦੀ ਜੇਲ੍ਹ ਦੇ ਵਿੱਚੋਂ ਨਹੀਂ ਨਿਕਲਣ ਦੇਵਾਂਗੇ, ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੂੰ ਅੱਜ ਬਹੁਤ ਵੱਡਾ ਝਟਕਾ, ਯਾਨੀ ਪੰਜਾਬ ਦੇ ਉਹਨਾਂ ਲੋਕਾਂ ਦਾ ਭਰੋਸਾ ਉਸੇ ਗੱਲ ਤੇ ਟਿਕਿਆ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ Bikram Singh Majithia ਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦੇ, ਪਰ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਜੀ ਪੈੱਗ ਲਾ ਲਿਆ। ਔਰ ਅੱਜ ਜਿਹੜੀ ਖਬਰ ਹੈ, ਸੁਖਬੀਰ ਸਿੰਘ ਬਾਦਲ ਨਸ਼ੇ ਦੇ ਵਿੱਚ ਕੀ ਕਹਿ ਕੇ ਗਏ ਨੇ, ਇਹ ਤੁਹਾਨੂੰ ਸੁਣਾਵਾਂਗੇ। ਔਰ ਉਸ ਤੋਂ ਪਹਿਲਾਂ Bikram Singh Majithia ਦੇ ਉੱਤੇ ਹਾਈ ਕੋਰਟ ਨੇ ਕੀ ਰਹਿਮ ਕਰ ਲਿਆ ਜਾਂ ਵਿਜੀਲੈਂਸ ਬਿਊਰੋ ਨੇ ਕੋਈ ਸਬੂਤ ਨਹੀਂ ਪੇਸ਼ ਕੀਤੇ, ਮਾਮਲਾ ਕੀ ਹੈ? ਕਿਉਂਕਿ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਨਾਲ ਅਕਸਰ ਤੁਹਾਡੇ ਸਾਹਮਣੇ ਇਹੀ ਗੱਲ ਦਾ ਵਾਅਦਾ ਕੀਤਾ ਸੀ ਕਿ ਜਦੋਂ ਤੱਕ ਸਾਡੀ ਸਰਕਾਰ ਰਹਿਣੀ ਹੈ ਤੇ ਅਸੀਂ Bikram Singh Majithia ਨੂੰ ਜੇਲ੍ਹ ਦੇ ਵਿੱਚੋਂ, ਯਾਨੀ ਨਾਭਾ ਦੀ ਜਿਹੜੀ ਨਿਊ ਜੇਲ੍ਹ ਦੇ ਵਿੱਚ ਅੰਦਰ ਹੈ, ਉਹ ਬੰਦ ਹੈ, ਉਹਦੇ ਵਿੱਚੋਂ ਅਸੀਂ ਬਾਹਰ ਨਹੀਂ ਨਿਕਲਣ ਦਿੰਦੇ। ਭਾਵੇਂ ਗੁਰਿੰਦਰ ਸਿੰਘ ਢਿੱਲੋਂ ਵਰਗੇ ਬਾਬੇ ਕਿੰਨਾ ਮਰਜ਼ੀ ਜ਼ੋਰ ਲਾ ਲੈਣ, ਭਾਵੇਂ ਕੋਈ ਹੋਰ ਸ਼ਖਸੀਅਤ ਪੰਜਾਬ ਦੀ ਅਜ਼ਮਾਇਸ਼ ਕਰ ਲਵੇ, ਪਰ ਅਸੀਂ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਨਹੀਂ ਨਿਕਲਣ ਦੇਵਾਂਗੇ। ਬਾਰ-ਬਾਰ ਪੰਜਾਬ ਦੇ ਮੁੱਖ ਮੰਤਰੀ ਦੁਆਰਾ ਇਹੀ ਸਟੇਟਮੈਂਟ ਦਿੱਤੀ ਜਾ ਰਹੀ ਸੀ, ਪਰ ਅੱਜ ਜਿਹੜੀ ਵੀਡੀਓ ਤੁਸੀਂ ਵੇਖਣ ਜਾ ਰਹੇ ਹੋ, Bikram Singh Majithia ਦਾ ਕਰਕੇ ਬਹੁਤ ਵੱਡਾ ਝਟਕਾ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੀ ਸਰਕਾਰ ਨੂੰ ਕਿਵੇਂ ਲੱਗ ਗਿਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਇੱਕ ਪਾਸੇ ਮਜੀਠੀਏ ਦਾ ਕਰਕੇ ਪੰਜਾਬ ਦੇ ਲੋਕਾਂ ਨੇ ਪਲਟਾ ਮਾਰ ਦਿੱਤਾ, ਪੰਜਾਬ ਦੇ ਮੁੱਖ ਮੰਤਰੀ ਦਾ ਸਾਥ ਦੇਣ ਦੀ ਗੱਲ ਕਹੀ, ਕਹਿੰਦੇ ਜੀ ਉਹ ਲੋਕ ਵੀ ਹੱਕ ਦੇ ਵਿੱਚ ਆ ਗਏ ਭਗਵੰਤ ਮਾਨ ਦੇ, ਜਿਹੜੇ ਲੋਕ ਕੱਟੜ ਵਿਰੋਧੀ ਸੀ ਆਮ ਆਦਮੀ ਪਾਰਟੀ ਦੇ। ਤਾਂ ਇੱਧਰਲੇ ਪਾਸੇ ਜਿਮਨੀ ਚੋਣ ਨੂੰ ਲੈ ਕੇ ਵੀ ਇੱਕ ਬਹੁਤ ਵੱਡਾ ਰੌਲਾ ਪੈ ਗਿਆ ਸੀ। ਕਹਿੰਦੇ ਜੀ ਅਕਾਲੀ ਦਲ ਨੇ ਬਾਜੀ ਮਾਰਨੀ ਆ, ਪਰ ਨਹੀਂ, ਕਿਉਂਕਿ ਜਿਹੜੀ ਸੁੱਕੀ ਹਵਾ ਬਣਾਈ ਸੀ ਨਾ, ਉਹ ਕਿਵੇਂ ਨਿਕਲ ਗਈ ਹੈ, ਉਹ ਅੱਜ ਤੁਹਾਡੇ ਸਾਹਮਣੇ ਧਰ ਦਿਆਂਗੇ। ਪਰ ਪਹਿਲੀ ਖਬਰ Bikram Singh Majithia ਦੀ ਜਮਾਨਤ ਨੂੰ ਲੈ ਕੇ ਆ। ਪਹਿਲਾਂ ਸੁਣ ਲਓ ਕਿ ਸਰਕਾਰ ਨੂੰ ਝਟਕਾ ਕਿਵੇਂ ਮਿਲ ਗਿਆ, ਕੀ ਕਿਹਾ ਕੋਰਟ ਨੇ। ਉਸ ਤੋਂ ਬਾਅਦ ਸੁਖਬੀਰ ਬਾਦਲ ਪੈੱਗ ਲਾ ਕੇ, ਯਾਨੀ ਸ਼ਰਾਬ ਪੀ ਕੇ ਕੀ ਕਹਿੰਦੇ ਨੇ ਖਾਧੀ ਪੀਤੀ ਦੇ ਵਿੱਚ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ, ਸੁਣੋ।
ਮਜੀਠੀਆ ਮਾਮਲੇ ਦੀ ਸੁਣਵਾਈ ਹੋਈ ਹੈ। ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਕੀਤੀ ਗਈ ਹੈ। ਕੋਰਟ ਨੇ ਪੰਜਾਬ ਸਰਕਾਰ ਨੂੰ ਹਲਫਨਾਮਾ ਦਾਖਲ ਕਰਨ ਦੇ ਲਈ ਕਿਹਾ। ਅਗਲੀ ਸੁਣਵਾਈ ਦੇ ਵਿੱਚ ਹਲਫਨਾਮਾ ਦਾਖਲ ਕੀਤਾ ਜਾਵੇਗਾ। ਤਾਂ ਸੋਮਵਾਰ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਤਾਂ ਦੱਸ ਦਈਏ ਕਿ Bikram Singh Majithia ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੇ ਮਾਮਲੇ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਸੁਣਵਾਈ ਕੀਤੀ ਗਈ ਹੈ। ਤਾਂ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਪਾਈ ਹੋਈ ਸੀ, ਉਸ ਤੇ ਅੱਜ ਸੁਣਵਾਈ ਹੋਈ ਹੈ। ਤਾਂ ਕੋਰਟ ਨੇ ਪੰਜਾਬ ਸਰਕਾਰ ਨੂੰ ਹਲਫਨਾਮਾ ਦਾਖਲ ਕਰਨ ਦੇ ਲਈ ਕਿਹਾ। ਤਾਂ ਅਗਲੀ ਸੁਣਵਾਈ ਦੇ ਵਿੱਚ ਪੰਜਾਬ ਸਰਕਾਰ ਨੂੰ ਜੋ ਹੈ ਹਲਫਨਾਮਾ ਦਾਖਲ ਕਰਨਾ ਹੋਵੇਗਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੀ ਸਰਕਾਰ ਨੂੰ ਪੰਜਾਬ ਦੇ ਹਾਈ ਕੋਰਟ ਨੇ ਹਲਫਨਾਮਾ ਦਾਖਲ ਕਰਨ ਨੂੰ ਕਹਿ ਦਿੱਤਾ ਕਿ ਅਗਲੀ ਸੁਣਵਾਈ ਸੋਮਵਾਰ ਨੂੰ ਹੋਣ ਜਾ ਰਹੀ ਹੈ। ਪਰ ਇੱਥੇ ਹੁਣ ਸਵਾਲ ਇਹ ਉੱਠਦਾ ਕਿ Bikram Singh Majithia ਦੀ ਜ਼ਮਾਨਤ ਤਾਂ ਦੇਖੋ ਹੋਣੀ ਨਹੀਂ ਹੋਣੀ, ਉਹ ਕੋਰਟ ਦੇ ਹੱਥ ਵਿੱਚ ਹੈ, ਪਰ ਸੁਖਬੀਰ ਸਿੰਘ ਬਾਦਲ ਪੈੱਗ ਲਾ ਕੇ ਕੀ ਕਹਿ ਗਏ ਸੀ, ਇਹ ਪੰਜਾਬ ਦੇ ਲੋਕ ਅੱਜ ਗੌਰ ਦੇ ਨਾਲ ਸੁਣ ਲੈਣ, ਕਿਉਂਕਿ ਇਹ ਜ਼ਰੂਰੀ ਹੈ। ਸੁਖਬੀਰ ਦੀ ਗੱਲ ਸੁਣਨੀ ਜ਼ਰੂਰੀ ਹੈ। ਕਿਉਂ? ਪੰਜ ਵਾਰ ਮੁੱਖ ਮੰਤਰੀ ਇਹਨਾਂ ਦੇ ਪ੍ਰਕਾਸ਼ ਸਿੰਘ ਬਾਦਲ ਰਹਿ ਚੁੱਕੇ ਨੇ, ਤਾਂ ਸੁਖਬੀਰ ਸਿੰਘ ਬਾਦਲ ਨੂੰ ਅਕਸਰ ਪੰਜਾਬ ਤੋਂ ਵੱਧ ਲੋਕ ਜਾਣਦੇ ਨੇ। ਪਰ ਜਿਹੜੀ ਗੱਲ ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਜਾ ਰਿਹਾ, ਇਹ ਮੈਂ ਨਹੀਂ, ਪੂਰੇ ਪੰਜਾਬ ਭਰ ਦੇ ਲੋਕਾਂ ਨੇ ਸੁਣੀ ਹੈ। ਤੇ ਸੁਖਬੀਰ ਸਿੰਘ ਬਾਦਲ ਆਪਣੀ ਪੋਲ ਵੀ ਖੋਲ ਗਏ ਨੇ, ਕਿਉਂਕਿ ਦਾਰੂ ਦੇ ਨਸ਼ੇ ਦੇ ਵਿੱਚ ਅਕਸਰ ਤੁਸੀਂ ਵੇਖਿਆ ਉਹ ਖੁਦ ਕਹਿੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਰਾਬ ਪੀਂਦਾ, ਇਹ ਤਾਂ ਜੀ ਫਲਾਨਾ ਜੀ ਢਿਮਕਾਨਾ ਜੀ। ਪਰ ਅੱਜ ਜਿਹੜੀ ਖਬਰ ਸੁਖਬੀਰ ਤੇ ਹੈ ਨਾ, ਇਹ ਅਕਾਲੀ ਦਲ ਦੇ ਵਰਕਰ, ਅਕਾਲੀ ਦਲ ਦੇ ਵੱਡੇ ਵੱਡੇ ਨੇਤਾ ਤੇ ਭਾਈ ਪੰਜਾਬ ਦੇ ਸਾਡੇ ਸਾਰੇ ਭੈਣ ਭਰਾ ਇਸ ਗੱਲ ਨੂੰ ਜ਼ਰੂਰ ਸੁਣ ਲੈਣ।
ਨਸ਼ਿਆਂ ਦੀ ਬਹਾਰ ਕਿਹਨੇ ਲਿਆਂਦੀ ਹੈ ਪੰਜਾਬ ਦੇ ਅੰਦਰ? ਇਹ ਕਹਿੰਦੇ ਆ ਜੀ ਆਮ ਆਦਮੀ ਪਾਰਟੀ ਨੇ, ਪਰ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਨੂੰ ਅਕਸਰ ਪੰਜਾਬ ਦੇ ਲੋਕ ਜਾਣਦੇ ਨੇ। Bikram Singh Majithia ਕਾਹਦਾ ਕਰਕੇ ਬੰਦ ਹੈ ਜੇਲ੍ਹ ਦੇ ਵਿੱਚ ਨਾਭਾ ਦੇ? ਉਹ ਜੀ ਕਹਿੰਦੇ ਚਿੱਟੇ ਦਾ ਮਾਮਲਾ ਵੀ ਹੈ ਵਿੱਚ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਜਿਹੜਾ ਕਿ ਮਾਮਲਾ ਉਹ ਵੀ ਹੈ। ਸਭ ਤੋਂ ਵੱਡਾ ਮਾਮਲਾ ਕਿਹੜਾ? ਕਹਿੰਦੇ ਜੀ Bikram Singh Majithia ਚਿੱਟੇ ਦਾ ਤਸਕਰ ਹੈ, ਇਹ ਭੋਲੇ ਨੇ ਵੀ ਸਾਬਤ ਕਰ ਦਿੱਤਾ ਸੀ। ਤੇ ਸੁਖਬੀਰ ਸਿੰਘ ਬਾਦਲ ਸਟੇਜ ਦੇ ਉੱਤੇ ਖੜਦੇ ਨੇ ਤੇ ਕਹਿੰਦੇ ਕੀ ਨੇ? ਇਹ ਪੈੱਗ ਲਾ ਕੇ ਗੱਲ ਕਹੀ ਜਾਂਦੀ ਹੈ। ਕਹਿੰਦਾ ਜੀ ਘਰ ਘਰ ਦੇ ਵਿੱਚ ਨਸ਼ੇ ਪਹੁੰਚਾਉਣ ਵਾਲਾ ਅਕਾਲੀ ਦਲ, ਤੇ ਬਾਅਦ ਦੇ ਵਿੱਚ ਕੀ ਕਹਿੰਦਾ? ਨਹੀਂ, ਕਹਿੰਦਾ ਆਮ ਆਦਮੀ ਪਾਰਟੀ। ਸੋ ਪੰਜਾਬ ਦੇ ਲੋਕ ਇਹਨਾਂ ਗੱਲਾਂ ਨੂੰ ਸਮਝਣ, ਜਿਹੜੇ ਲੋਕ ਕਹਿੰਦੇ ਆ ਨਾ ਅਸੀਂ ਪੰਥਕ ਲੀਡਰ ਤੇ ਸਾਡੀ ਪੰਥਕ ਪਾਰਟੀ ਹੈ, ਉਹ ਇਸ ਗੱਲ ਤੋਂ ਅੰਦਾਜ਼ਾ ਲਾ ਲੈਣ ਸਿੱਖ ਕੌਮ ਦੇ ਪਿੱਠ ਤੇ ਛੁਰਾ ਮਾਰਨ ਵਾਲਾ ਕੌਣ ਸੀ। ਵੱਡੇ ਬਾਦਲ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਮੁਆਫੀਆਂ ਮੰਗੀਆਂ ਤੁਹਾਡੇ ਸਾਹਮਣੇ। ਗਿੱਟੇ ਗੋਡੇ ਲੱਤਾਂ ਕਿਹਦੀਆਂ ਟੁੱਟਦੀਆਂ ਨੇ? ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਜਦੋਂ ਮਾਫੀ ਮੰਗੀ ਜਾਂਦੀ ਹੈ, ਸੁਖਬੀਰ ਸਿੰਘ ਬਾਦਲ ਦੀਆਂ ਦੋਵੇਂ ਬਾਹਾਂ ਟੁੱਟਦੀਆਂ ਨੇ, ਲੱਤ ਟੁੱਟਦੀ ਹੈ। ਤਾਂ ਤੁਸੀਂ ਇਹ ਵੇਖੋ ਵੀ ਜਿਹੜੇ ਲੋਕ ਜੁਰਮ ਕਰਕੇ ਵੀ, ਲੋਕਾਂ ਨੂੰ ਮਾਰ ਕੇ ਵੀ, ਗੋਲੀਆਂ ਮਾਰ ਕੇ ਵੀ ਮਾਫੀ ਮੰਗਦੇ ਨੇ, ਫੇਰ ਤੋਂ ਬਾਹਰ ਆ ਕੇ ਮੁੱਕਰ ਜਾਂਦੇ ਨੇ ਕਿ ਪੰਜਾਬ ਦਾ ਭਲਾ ਉਹ ਕਰ ਦੇਣਗੇ। ਸੋ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਪੰਜਾਬ ਦੇ ਕਿਸੇ ਕਈ ਲੋਕਾਂ ਨੂੰ ਚੁਭਦੀਆਂ ਹੋਣਗੀਆਂ, ਪਰ ਇਹ ਗੱਲਾਂ ਸੱਚੀਆਂ ਨੇ। ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ, ਹਾਲਾਂਕਿ ਇਹਨਾਂ ਦੇ ਚੇਲੇ ਚਪਾਟੇ ਜਿੰਨੇ ਵੀ ਨੇ, ਇਹ ਪੰਜਾਬ ਵਿਰੋਧੀ, ਪੰਜਾਬ ਨੂੰ ਦੱਬਣ ਤੇ ਕੁਚਲਣ ਵਾਲੇ ਲੋਕ ਨੇ। ਜੇਕਰ ਪੰਜਾਬ ਦਾ ਵਾਕਈ ਤੁਸੀਂ ਕੁਝ ਚਾਹੁੰਦੇ ਹੋ ਕਿ ਕੁਝ ਚੰਗਾ ਹੋ ਜਾਵੇ, ਤਾਂ ਪੰਜਾਬ ਦੀ ਸਰਕਾਰ ਦਾ ਸਾਥ ਦੇਣ ਦੀ ਅੱਜ ਕੱਲ੍ਹ ਲੋੜ ਹੈ, ਕਿਉਂਕਿ ਪੰਜਾਬ ਜਿਹੜਾ ਨਸ਼ਿਆਂ ਦੀ ਦਲਦਲ ਦੇ ਵਿੱਚ ਸੱਟਿਆ, ਇਹਨਾਂ ਦੇ ਹੀ ਬਿਕਰਮ ਸਿੰਘ ਮਜੀਠੀਏ ਨੇ ਔਰ ਇਹਨਾਂ ਹੀ ਸੁਖਬੀਰ ਸਿੰਘ ਬਾਦਲਾਂ ਨੇ। ਇਹਨਾਂ ਦੇ ਰਾਜ ਦੇ ਬਣੇ ਅਫਸਰ ਅੱਜ ਵੀ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਫੜੇ ਜਾ ਰਹੇ ਨੇ। ਦੋਸ਼ ਕੀਹਤੇ ਲਾ ਰਹੇ ਨੇ? ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਸੋ ਇਹਨਾਂ ਗੱਲਾਂ ਨੂੰ ਪੰਜਾਬ ਦੇ ਸਾਡੇ ਜਿੰਨੇ ਵੀ ਭੈਣ ਭਰਾ ਤੁਸੀਂ ਮੇਰੀ ਵੀਡੀਓ ਨੂੰ ਸੁਣ ਰਹੇ ਹੋ, ਇਸ ਗੱਲ ਨੂੰ ਬੜੀ ਗੌਰ ਦੇ ਨਾਲ ਆਪਣੇ ਆਪ ਸਮਝਣਾ ਕਿ ਜਿਹੜੇ ਲੋਕ ਪੱਚੀ ਸਾਲਾਂ ਤੱਕ ਸਾਡੇ ਪੰਜਾਬ ਨੂੰ ਸਹੀ ਦਿਸ਼ਾ ਦੀ ਓਰ ਨਹੀਂ ਲਿਜਾ ਸਕੇ, ਉਹ ਕਦੇ ਨਹੀਂ ਲਿਜਾ ਸਕਦੇ।
ਜੀ ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ Bikram Singh Majithia ਦਾ ਕੇਸ ਹਾਈ ਕੋਰਟ ਦੇ ਵਿੱਚ ਚੱਲਦਾ ਤੇ Bikram Singh Majithia ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ ਕਿ ਕਿਸੇ ਤਰ੍ਹਾਂ ਉਹ ਜੇਲੋਂ ਬਾਹਰ ਆ ਜਾਣ।
ਤੇ ਹਾਈ ਕੋਰਟ ਨੇ ਪੰਜਾਬ ਦੀ ਹਕੂਮਤ ਨੂੰ ਆਰਡਰ ਕੀਤਾ ਕਿ ਹਲਫਨਾਮਾ ਜਾਰੀ ਕੀਤਾ ਜਾਏ ਤੇ ਪੰਜਾਬ ਦੀ ਹਕੂਮਤ ਦੀ ਪੂਰੀ ਕੋਸ਼ਿਸ਼ ਹੈ ਕਿ Bikram Singh Majithia ਜੇਲ੍ਹੋਂ ਬਾਹਰ ਨਾ ਆਏ, ਕਿਉਂਕਿ ਪੰਜਾਬ ਦੇ ਲੋਕਾਂ ਦੀ ਡਿਮਾਂਡ ਹੈ ਕਿ Bikram Singh Majithia ਨੂੰ ਉਹਦੇ ਜਿਹੜੇ ਜੁਰਮ ਉਹਨੇ ਕੀਤੇ ਨੇ, ਉਹਨਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਦੂਸਰੇ ਪਾਸੇ ਸੁਖਬੀਰ ਬਾਦਲ ਨੇ ਪੈੱਗ ਲਾ ਕੇ ਕਹਿ ਛੱਡਿਆ ਕਿ ਅਕਾਲੀ ਦਲ ਨੇ ਘਰ ਘਰ ਦੇ ਵਿੱਚ ਨਸ਼ਾ ਭੇਜਿਆ ਤੇ ਪੈੱਗ ਲਾ ਕੇ ਉਹਨਾਂ ਦੇ ਮੂੰਹ ਚੋਂ ਸੱਚੀ ਗੱਲ ਨਿਕਲ ਗਈ, ਕਿਉਂਕਿ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ ਅਕਾਲੀ ਦਲ ਨੇ Bikram Singh Majithia ਦੇ ਨਿਗਰਾਨੀ ਦੇ ਵਿੱਚ ਪੂਰੇ ਪੰਜਾਬ 'ਚ ਚਿੱਟਾ ਆਮ ਕੀਤਾ। ਲੱਖਾਂ ਮਾਵਾਂ ਦੀ ਚੁੰਨੀਆਂ ਨੂੰ ਇਹਨਾਂ ਨੇ ਚਿੱਟਾ ਕਰ ਦਿੱਤਾ, ਰੰਗਲੀਆਂ ਚੁੰਨੀਆਂ ਨੂੰ, ਤੇ ਲੱਖਾਂ ਮਾਵਾਂ ਦੇ ਬੇਟਿਆਂ ਨੂੰ ਇਹਨਾਂ ਨੇ ਨਸ਼ੇ ਤੇ ਲਾ ਕੇ ਮਾਰਿਆ। ਅੱਜ ਵੀ ਉਹ ਆਪਣੇ ਬੱਚਿਆਂ ਨੂੰ ਯਾਦ ਕਰਕੇ ਰੋਂਦੀਆਂ ਨੇ। ਤੇ ਪੰਜਾਬ ਦੇ ਲੋਕਾਂ ਦੀ ਇੱਕ ਹੀ ਡਿਮਾਂਡ ਹੈ, ਕਿਸੇ ਸੂਰਤ Bikram Singh Majithia ਜੇਲ੍ਹੋਂ ਬਾਹਰ ਨਹੀਂ ਆਉਣਾ ਚਾਹੀਦਾ। ਚਾਹੇ Bikram Singh Majithia, ਸੁਖਬੀਰ ਬਾਦਲ ਹੈ ਜਾਂ ਕੋਈ ਵੀ ਬੰਦਾ ਜਿਹੜਾ ਚਿੱਟੇ ਦੀ ਤਸਕਰੀ 'ਚ ਮੁਲੱਵਸ ਰਿਹਾ, ਪੰਜਾਬ ਨੂੰ ਲੁੱਟਣ 'ਚ ਰਿਹਾ, ਉਹ ਕਿਸੇ ਸੂਰਤ ਬਾਹਰ ਨਹੀਂ ਆਉਣਾ ਚਾਹੀਦਾ ਤੇ ਉਹਨੂੰ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਤੇ ਪੰਜਾਬ ਦੇ ਲੋਕਾਂ ਨੂੰ ਇਹ ਸਮਝਣਾ ਪਏਗਾ, ਜਿਹੜੀ ਪਾਰਟੀਆਂ ਪੰਜੀ ਸਾਲ ਪੰਜਾਬ 'ਤੇ ਹਕੂਮਤ ਕਰ ਚੁੱਕੀਆਂ ਨੇ, ਵੱਡੇ ਬਾਦਲ ਤੋਂ ਲੈ ਕੇ ਛੋਟੇ ਬਾਦਲ ਤੱਕ, ਉਹ ਇਲੈਕਸ਼ਨ ਦੇ ਵਿੱਚ ਦਾਅਵੇ ਕਰਦੀਆਂ ਨੇ ਕਿ ਅਸੀਂ ਪੰਜਾਬ ਦੀ ਤਕਦੀਰ ਬਦਲ ਦਾਂਗੇ, ਲੇਕਿਨ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਕਰਦੇ ਆਏ ਨੇ ਤੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਰਿਜੈਕਟ ਕਰਨਾ ਪਏਗਾ ਤੇ ਇਸ ਤਰ੍ਹਾਂ ਦੇ ਲੋਕਾਂ ਨੂੰ ਵੋਟ ਦੇਣੇ ਪੈਣਗੇ ਜਿਹੜੇ ਸੱਚ ਤੌਰ ਤੇ ਪੰਜਾਬ ਦੀ ਕਿਸਮਤ ਨੂੰ ਬਦਲ ਸਕਦੇ ਨੇ। ਤੁਸੀਂ ਕੀ ਸੋਚਦੇ ਹੋ Bikram Singh Majithia ਦੀ ਜ਼ਮਾਨਤ ਨੂੰ ਲੈ ਕੇ ਕੀ ਫੈਸਲਾ ਹਾਈ ਕੋਰਟ 'ਚੋਂ ਆ ਸਕਦਾ ਹੈ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।